ਭੀਸ਼ਣ ਗਰਮੀ ਦੇ ਚਲਦਿਆਂ ਸਕੂਲਾਂ ਦੇ ਸਮੇਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਸਰਕਾਰ ਨੇ ਸੂਬੇ ਭਰ ਦੇ ਸਕੂਲਾਂ ਦੇ ਵਿੱਚ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ ਤੇ ਇਸ ਨੂੰ ਲੈ ਕੇ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਹੈ, ਮਿਤੀ ਵੀਹ ਪੰਜ ਦੋ ਹਜ਼ਾਰ ਚੌਵੀ ਤੋਂ ਇਕੱਤੀ ਪੰਜ ਦੋ ਹਜ਼ਾਰ ਚੌਵੀ ਤੱਕ ਸਾਰੇ ਸਰਕਾਰੀ ਐਡਿਡ ਪ੍ਰਾਈਵੇਟ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਤੇ ਹੁਣ ਇਹ ਜਿਹੜੇ ਸਕੂਲ ਨੇ ਸਵੇਰੇ ਅੱਠ ਵਜੇ ਦੀ ਥਾਂ ਸਵੇਰੇ ਸੱਤ ਵਜੇ ਤੋਂ ਖੁੱਲਣਗੇ। ਜੀ ਹਾਂ, ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਈ ਦੇ ਵਿਚਕਾਰ ਵੀ ਚਿਲਚਿਲਾਉਂਦੀ ਧੁੱਪ ਦੇ ਕਾਰਨ ਸਕੂਲੀ ਬੱਚੇ ਪਰੇਸ਼ਾਨ ਹੋ ਜਾਂਦੇ ਹਨ। ਤਾਪਮਾਨ ਵਧਣ ਕਾਰਨ ਸਭ ਤੋਂ ਵੱਧ ਸਕੂਲੀ ਬੱਚੇ ਪ੍ਰਭਾਵਿਤ ਹੁੰਦੇ ਹਨ। ਪਾਰਾ ਲਗਭਗ ਚੁਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਲੋਕ ਜ਼ਿਆਦਾਤਰ ਦੁਪਹਿਰ ਨੂੰ ਬਾਹਰ ਨਹੀਂ ਨਿਕਲ ਪਾਉਂਦੇ। ਇਸ ਸਭ ਦੇ ਵਿਚਕਾਰ ਸਕੂਲ ਦੇ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਸਭ ਤੋਂ ਵੱਧ ਨਿੱਕੇ ਨਿੱਕੇ ਬੱਚਿਆਂ ਨੂੰ ਕਰਨਾ ਪੈਂਦਾ ਹੈ। ਪੰਜਾਬ ਸਰਕਾਰ ਨੇ ਇਸ ਲਈ ਵੀਹ ਮਈ ਤੋਂ ਇਕੱਤੀ ਮਈ ਤੱਕ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ। ਭੀਸ਼ਣ ਗਰਮੀ ਦੇ ਚਲਦਿਆਂ ਸਕੂਲਾਂ ਦੇ ਸਮੇਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਸਰਕਾਰ ਨੇ ਸੂਬੇ ਭਰ ਦੇ ਸਕੂਲਾਂ ਦੇ ਵਿੱਚ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ ਤੇ ਇਸ ਨੂੰ ਲੈ ਕੇ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਹੈ, ਮਿਤੀ ਵੀਹ ਪੰਜ ਦੋ ਹਜ਼ਾਰ ਚੌਵੀ ਤੋਂ ਇਕੱਤੀ ਪੰਜ ਦੋ ਹਜ਼ਾਰ ਚੌਵੀ ਤੱਕ ਸਾਰੇ ਸਰਕਾਰੀ ਐਡਿਡ ਪ੍ਰਾਈਵੇਟ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਤੇ ਹੁਣ ਇਹ ਜਿਹੜੇ ਸਕੂਲ ਨੇ ਸਵੇਰੇ ਅੱਠ ਵਜੇ ਦੀ ਥਾਂ ਸਵੇਰੇ ਸੱਤ ਵਜੇ ਤੋਂ ਖੁੱਲਣਗੇ। ਜੀ ਹਾਂ, ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਈ ਦੇ ਵਿਚਕਾਰ ਵੀ ਚਿਲਚਿਲਾਉਂਦੀ ਧੁੱਪ ਦੇ ਕਾਰਨ ਸਕੂਲੀ ਬੱਚੇ ਪਰੇਸ਼ਾਨ ਹੋ ਜਾਂਦੇ ਹਨ। ਤਾਪਮਾਨ ਵਧਣ ਕਾਰਨ ਸਭ ਤੋਂ ਵੱਧ ਸਕੂਲੀ ਬੱਚੇ ਪ੍ਰਭਾਵਿਤ ਹੁੰਦੇ ਹਨ। ਪਾਰਾ ਲਗਭਗ ਚੁਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਲੋਕ ਜ਼ਿਆਦਾਤਰ ਦੁਪਹਿਰ ਨੂੰ ਬਾਹਰ ਨਹੀਂ ਨਿਕਲ ਪਾਉਂਦੇ। ਇਸ ਸਭ ਦੇ ਵਿਚਕਾਰ ਸਕੂਲ ਦੇ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਸਭ ਤੋਂ ਵੱਧ ਨਿੱਕੇ ਨਿੱਕੇ ਬੱਚਿਆਂ ਨੂੰ ਕਰਨਾ ਪੈਂਦਾ ਹੈ। ਪੰਜਾਬ ਸਰਕਾਰ ਨੇ ਇਸ ਲਈ ਵੀਹ ਮਈ ਤੋਂ ਇਕੱਤੀ ਮਈ ਤੱਕ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ। ਭੀਸ਼ਣ ਗਰਮੀ ਦੇ ਚਲਦਿਆਂ ਸਕੂਲਾਂ ਦੇ ਸਮੇਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਸਰਕਾਰ ਨੇ ਸੂਬੇ ਭਰ ਦੇ ਸਕੂਲਾਂ ਦੇ ਵਿੱਚ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ ਤੇ ਇਸ ਨੂੰ ਲੈ ਕੇ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਹੈ, ਮਿਤੀ ਵੀਹ ਪੰਜ ਦੋ ਹਜ਼ਾਰ ਚੌਵੀ ਤੋਂ ਇਕੱਤੀ ਪੰਜ ਦੋ ਹਜ਼ਾਰ ਚੌਵੀ ਤੱਕ ਸਾਰੇ ਸਰਕਾਰੀ ਐਡਿਡ ਪ੍ਰਾਈਵੇਟ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਤੇ ਹੁਣ ਇਹ ਜਿਹੜੇ ਸਕੂਲ ਨੇ ਸਵੇਰੇ ਅੱਠ ਵਜੇ ਦੀ ਥਾਂ ਸਵੇਰੇ ਸੱਤ ਵਜੇ ਤੋਂ ਖੁੱਲਣਗੇ। ਜੀ ਹਾਂ, ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਈ ਦੇ ਵਿਚਕਾਰ ਵੀ ਚਿਲਚਿਲਾਉਂਦੀ ਧੁੱਪ ਦੇ ਕਾਰਨ ਸਕੂਲੀ ਬੱਚੇ ਪਰੇਸ਼ਾਨ ਹੋ ਜਾਂਦੇ ਹਨ। ਤਾਪਮਾਨ ਵਧਣ ਕਾਰਨ ਸਭ ਤੋਂ ਵੱਧ ਸਕੂਲੀ ਬੱਚੇ ਪ੍ਰਭਾਵਿਤ ਹੁੰਦੇ ਹਨ। ਪਾਰਾ ਲਗਭਗ ਚੁਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਲੋਕ ਜ਼ਿਆਦਾਤਰ ਦੁਪਹਿਰ ਨੂੰ ਬਾਹਰ ਨਹੀਂ ਨਿਕਲ ਪਾਉਂਦੇ। ਇਸ ਸਭ ਦੇ ਵਿਚਕਾਰ ਸਕੂਲ ਦੇ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਸਭ ਤੋਂ ਵੱਧ ਨਿੱਕੇ ਨਿੱਕੇ ਬੱਚਿਆਂ ਨੂੰ ਕਰਨਾ ਪੈਂਦਾ ਹੈ। ਪੰਜਾਬ ਸਰਕਾਰ ਨੇ ਇਸ ਲਈ ਵੀਹ ਮਈ ਤੋਂ ਇਕੱਤੀ ਮਈ ਤੱਕ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ।
ਭੀਸ਼ਣ ਗਰਮੀ ਦੇ ਚਲਦਿਆਂ ਸਕੂਲਾਂ ਦੇ ਸਮੇਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ ਹੈ। ਜੀ ਹਾਂ, ਪੰਜਾਬ ਸਰਕਾਰ ਨੇ ਸੂਬੇ ਭਰ ਦੇ ਸਕੂਲਾਂ ਦੇ ਵਿੱਚ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ ਤੇ ਇਸ ਨੂੰ ਲੈ ਕੇ ਪੱਤਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਹੈ, ਮਿਤੀ ਵੀਹ ਪੰਜ ਦੋ ਹਜ਼ਾਰ ਚੌਵੀ ਤੋਂ ਇਕੱਤੀ ਪੰਜ ਦੋ ਹਜ਼ਾਰ ਚੌਵੀ ਤੱਕ ਸਾਰੇ ਸਰਕਾਰੀ ਐਡਿਡ ਪ੍ਰਾਈਵੇਟ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਹੈ ਤੇ ਹੁਣ ਇਹ ਜਿਹੜੇ ਸਕੂਲ ਨੇ ਸਵੇਰੇ ਅੱਠ ਵਜੇ ਦੀ ਥਾਂ ਸਵੇਰੇ ਸੱਤ ਵਜੇ ਤੋਂ ਖੁੱਲਣਗੇ। ਜੀ ਹਾਂ, ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਈ ਦੇ ਵਿਚਕਾਰ ਵੀ ਚਿਲਚਿਲਾਉਂਦੀ ਧੁੱਪ ਦੇ ਕਾਰਨ ਸਕੂਲੀ ਬੱਚੇ ਪਰੇਸ਼ਾਨ ਹੋ ਜਾਂਦੇ ਹਨ। ਤਾਪਮਾਨ ਵਧਣ ਕਾਰਨ ਸਭ ਤੋਂ ਵੱਧ ਸਕੂਲੀ ਬੱਚੇ ਪ੍ਰਭਾਵਿਤ ਹੁੰਦੇ ਹਨ। ਪਾਰਾ ਲਗਭਗ ਚੁਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਲੋਕ ਜ਼ਿਆਦਾਤਰ ਦੁਪਹਿਰ ਨੂੰ ਬਾਹਰ ਨਹੀਂ ਨਿਕਲ ਪਾਉਂਦੇ। ਇਸ ਸਭ ਦੇ ਵਿਚਕਾਰ ਸਕੂਲ ਦੇ ਵਿਦਿਆਰਥੀਆਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਸਭ ਤੋਂ ਵੱਧ ਨਿੱਕੇ ਨਿੱਕੇ ਬੱਚਿਆਂ ਨੂੰ ਕਰਨਾ ਪੈਂਦਾ ਹੈ। ਪੰਜਾਬ ਸਰਕਾਰ ਨੇ ਇਸ ਲਈ ਵੀਹ ਮਈ ਤੋਂ ਇਕੱਤੀ ਮਈ ਤੱਕ ਸਕੂਲਾਂ ਦੇ ਸਮੇਂ ਦੇ ਵਿੱਚ ਤਬਦੀਲੀ ਕਰ ਦਿੱਤੀ ਹੈ।